ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤਰੀਕ ਹੋਈ ਆ 30 ਸਤੰਬਰ ਤੇ ਸ਼ਾਮ ਦਾ ਟਾਈਮ ਆ ਤੇ ਆਪਾਂ ਖੇਤ ਆਏ ਹੋਏ ਆਂ ਤੇ ਨਾਲ ਆਪਾਂ ਨੂੰ ਪਾਣੀ ਲਾ ਤਾ, ਤੁਸੀਂ ਦੇਖ ਲਓ। ਆਹ ਆਪਣਾ ਝੋਨਾ ਨਾ, PR131 ਝੋਨਾ, ਇਹ ਲੱਦਾ ਦਾ 22 ਜੂਨ ਦਾ ਲੱਦਾ ਵਾ ਜੀ। 22 ਜੂਨ ਦਾ ਝੋਨਾ ਇਹ ਲੱਦਾ। ਤੁਸੀਂ ਦੇਖ ਕੇ ਲਓ, ਤੁਹਾਡੇ ਸਾਹਮਣੇ ਅਜੇ ਤੇ ਇਹਦੇ ਦਾਣੇ ਵੇਖ ਲਓ, ਇਹ ਹਰੇ ਆ। ਆਹ ਵੇਖ ਲਓ, 22 ਜੂਨ ਦਾ ਲੱਦਾ ਇਹ ਝੋਨਾ। ਤੇ ਇਹਨੂੰ ਆਪਾਂ ਬਾਅਦ ਚ ਇੱਕ ਪਾਣੀ ਦੇਣ ਡਏ ਆਂ ਲਾਸਟ ਚ। ਵੇਖ ਲਾ ਤੁਹਾਡੇ ਸਾਹਮਣੇ ਹੀ ਆ ਝੋਨਾ, ਵੇਖ ਲਾ ਤੁਹਾਡੇ ਸਾਹਮਣੇ ਹੀ ਆ ਜੀ। ਵੇਖ ਲਓ। ਜਿੰਨਾ ਲੇਟ ਲੱਦਣਾ ਓਨਾ ਵਧੀਆ ਦਾ, ਨਾ ਇਹਨੂੰ ਬਿਮਾਰੀ ਨਹੀਂ ਹੁੰਦਾ ਇੰਨੀ ਪਈ। ਜਿਹੜਾ ਅਗੇਤਾ ਲਾਦਾ ਉਹਨੂੰ ਉਹਨੇ ਬਿਮਾਰੀ ਪਈ ਤੇ ਇਹਨੂੰ ਵੇਖ ਲਾ ਬਿਮਾਰੀ ਘੱਟ ਪਈ ਆ। ਵੇਖ ਲਾ ਤੁਹਾਡੇ ਝੋਨਾ ਏਦਾਂ ਓਕੇ ਆਪਣਾ ਪੂਰਾ। ਵੇਖ ਲਓ। ਬਾਕੀ ਇਹਨੂੰ ਵੱਢਾਂ ਦੇ, ਉਦੋਂ ਪਤਾ ਲੱਗੂ। ਕਿੰਨੇ ਦਾਣੇ। ਛਿੱਪ ਇੱਕ ਗੱਲ ਵਾ, ਇਹਨੂੰ ਛਿੱਪ ਆਪਾਂ ਢਾਈ ਬੋਰੀ ਪਾਈ ਆ ਯੂਰੀਆ ਦੀ, ਛਿੱਪ ਢਾਈ ਬੋਰੀ, ਇਹ ਤੋਂ ਜ਼ਿਆਦਾ ਨਹੀਂ। ਇਹਦਾ ਯੂਰੀਆ ਹੀ ਪਾਉਣੀ ਸੀ ਤੇ ਯੂਰੀਆ ਮਿਲਣੀ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਤੇ ਜਿਹੜਾ ਮਰਜ਼ੀ ਆ ਕਿਸਾਨ ਭਰਾ ਨੂੰ ਪੁੱਛ ਲਓ, ਤੇ ਉਹਨੂੰ ਯੂਰੀਆ ਖਾਦ ਮਿਲਣੀ ਤਾਂ ਕਿਤੇ ਵੀ ਨਹੀਂ ਮਿਲਦੀ ਸੀ। ਤੇ ਉਹ ਤੁਸੀਂ ਦੇਖ ਹੀ ਨਹੀਂ। ਆਹ ਵੇਖ ਲਓ, ਤੁਹਾਨੂੰ ਆਪਾਂ ਦਿਖਾ ਹੀ ਰਹੇ ਆਂ। ਓਕੇ। ਵੇਖ ਲਾ, ਕੋਈ ਬਿਮਾਰੀ ਨਹੀਂ ਪਈ, ਤੁਹਾਡੇ ਸਾਹਮਣੇ ਹੀ ਆ। ਵੇਖ ਲਾ ਕਿੱਦਾਂ ਜਿਹਾ ਲੱਦਣਾ, ਪੱਤਿਆਂ ਦਾ ਪਤਾ ਚੱਲ ਜਾਂਦਾ ਏਦਾਂ। ਤੇ ਏਦਾਂ ਹੀ 131 ਆ। ਇਹ ਥੋੜ੍ਹਾ ਇਹ ਤੋਂ ਪਹਿਲਾਂ ਲੱਦਾ ਨਾ, 5-6 ਦਿਨ ਇਹ ਤੋਂ ਪਹਿਲਾਂ ਲੱਦਾ। ਬਾਕੀ ਤੁਸੀਂ ਵੇਖ ਲਓ। ਓਕੇ। ਤੇ ਤੁਸੀਂ ਵੀਡੀਓ ਨੂੰ ਜ਼ਰੂਰ ਲਾਈਕ ਕਰਿਆ ਕਰੋ ਤੇ ਆਪਾਂ ਏਦਾਂ ਹੀ ਵੀਡੀਓ ਪਾਉਂਦੇ ਰਹਿੰਦੇ ਆਂ। ਤੇ ਦੂਜੀ ਗੱਲ, ਆਪਾਂ ਜਦੋਂ ਕੰਬਾਈਨ ਨਾਲ ਵੱਢਿਆ ਨਾ, ਉਹ ਆਪਾਂ ਤੁਹਾਨੂੰ ਇਹਦਾ ਝਾੜ ਹੀ ਦੱਸਾਂਗੇ ਕਿੰਨਾ ਝਾੜ ਨਿਕਲਿਆ ਇਹਦਾ ਟੋਟਲ। 3 ਕਿੱਲੇ ਤੇ 1 ਕਨਾਲ ਹੈ ਇਹਦਾ ਥਾਂ ਆਪਣਾ ਸਾਰਾ, ਜਿਹੜਾ ਝੋਨਾ ਲੱਦਾ ਹੋਇਆ।
ਓਕੇ।